ਹਾਂਜੀ ਕਿਸਾਨ ਵੀਰੋ, ਸਾਰਿਆਂ ਨੂੰ ਸਤਿ ਸ੍ਰੀ ਅਕਾਲ। ਸਵਾਗਤ ਕਰਦੇ ਹਾਂ ਤੁਹਾਡਾ Rajsandhu Farming ਦੇ ਵਿੱਚ। ਅੱਜ ਕਿਸਾਨ ਵੀਰੋ, ਜਿਸ ਘਰ ਤੋਂ ਆਪਾਂ ਵੀਡੀਓ ਬਣਾ ਰਹੇ ਹਾਂ, ਪਿੰਡ ਜੋੜ ਸਿੰਘ ਵਾਲਾ, ਤਹਿਸੀਲ ਪੱਟੀ, ਜ਼ਿਲ੍ਹਾ ਸ਼੍ਰੀ ਤਰਨਤਾਰਨ ਸਾਹਿਬ, ਵੀਰ ਹਰਵੇਲ ਦੇ ਫਾਰਮ ਤੇ ਆਏ ਹਾਂ ਦੋਸਤੋ। ਅੱਜ ਤੋਂ ਤਕਰੀਬਨ ਕੋਈ ਪੰਜ ਛੇ ਸੱਤ ਦਿਨ ਪਹਿਲਾਂ ਇੱਕ ਮਾਲੀ ਆਪਾਂ ਤੁਹਾਨੂੰ ਦਿਖਾਇਆ ਸੀਗਾ, ਅਲਬਖਸ਼ ਦਾ ਦੋਸਤੋ ਇਹ ਕੱਟਾ ਹੈ, ਇਹ ਮਾਲੀ ਆ। ਤੇ ਪੂਰੀ ਡਿਟੇਲ ਆਪਾਂ ਵੀਰ ਹਰਵੇਲ ਦੇ ਪਾਸੋਂ ਲੈ ਕੇ ਤੁਹਾਡੇ ਨਾਲ ਪੂਰੀ ਜਾਣਕਾਰੀ ਸਾਂਝੀ ਕਰ ਦਿਆਂਗੇ। ਤੇ ਬਹੁਤ ਖੂਬਸੂਰਤ ਇੱਕ ਦੋਸਤੋ ਨਸਲ ਬਰੀਡ ਪਰਪਸ ਉੱਪਰ ਕੋਈ ਵੀਰ ਕੰਮ ਕਰਨਾ ਚਾਹੁੰਦਾ, ਇੱਕ ਮਾਲੀ ਤੁਹਾਨੂੰ ਦਿਖਾ ਦਿੰਦੇ ਆ, niliravi ਦਾ ਮਾਲੀ ਆ, ਟੇਢੇ ਕੱਟ ਦੇ ਵਿੱਚ ਆ ਦੋਸਤੋ। ਕੱਦ ਕਾਠ ਹਾਈਟ ਬਹੁਤ ਸੋਹਣੀ ਦਾਤੇ ਨੇ ਬਖਸ਼ੀ ਆ ਤੇ ਪੂਰਾ ਰਾਜੀ ਆ, ਫੁੱਲ ਵਜਨ ਲੋਡ ਦੇ ਵਿੱਚ ਆ। ਸੋ ਮਾਲੀ ਤੋਂ ਕਾਫੀ ਬੱਚੇ ਵੀ ਸੋਹਣੇ ਆਏ ਆ ਦੋਸਤੋ। ਬਾਕੀ ਪੂਰੀ ਜ਼ੁਬਾਨੀ ਪੂਰੀ ਡਿਟੇਲ ਉਹ ਵੀਰ ਹਰਵੇਲ ਦੇ ਕੋਲੋਂ ਆਪਾਂ ਲੈ ਲਾਂਗੇ। ਤੇ ਕੋਈ ਵੀ ਦੋਸਤੋ ਮਾਲੀ ਵੀਰ ਖਰੀਦਣਾ ਚਾਹੁੰਦਾ, ਠੀਕ ਆ ਜੀ, ਕੋਈ ਵੀ ਚਾਹਵਾਨ ਵੀਰ ਆ ਖਰੀਦਦਾਰੀ ਕਰਨੀ ਚਾਹੁੰਦਾ ਤੇ ਤੁਸੀਂ ਵੀਰ ਹਰਵੇਲ ਦੇ ਨਾਲ ਸੰਪਰਕ ਕਰ ਲਿਓ, ਠੀਕ ਆ ਜੀ। ਤੇ ਮਾਲੀ ਰੇੜੀ ਵੀ ਲੱਗਾ, ਦੋਵੇਂ ਦੋਸਤੋ ਪਰਪਸ ਲਈ ਤੁਸੀਂ ਖਰੀਦ ਸਕਦੇ ਜੇ, ਤੇ ਇੱਕ ਬਰੀਡਿੰਗ ਪਰਪਸ ਵਾਸਤੇ ਤੇ ਰੇੜੀ ਵੀ ਲੱਗਾ, ਠੀਕ ਆ ਜੀ। ਤੇ ਠੰਡਾ ਧੀਰਾ ਪੂਰਾ ਸੀਲ ਸਾਊ ਮਾਲੀ ਆ, ਪੂਰੀ ਤਸੱਲੀ ਦੇ ਨਾਲ ਆਪਾਂ ਤੁਹਾਨੂੰ ਦਿਖਾਵਾਂਗੇ, ਕਰੈਕਟਰ ਪੂਰੇ ਮਾਰਕਿੰਗ ਇਹਦੀ ਚੈੱਕ ਕਰਾਵਾਂਗੇ। ਆਓ ਕਰਦੇ ਹਾਂ ਗੱਲਬਾਤ ਵੀਰ ਹਰਵੇਲ ਸਿੰਘ ਦੇ ਨਾਲ, ਪੁੱਛਦੇ ਹਾਂ ਕੀ ਡਿਟੇਲ ਆ ਇਸ ਮਾਲੀ ਦੀ, ਕਿੰਨੀ ਉਮਰ ਆ, ਕਿਸ ਬਾਪ ਪੱਖ ਤੋਂ ਆ, ਕਿਸ ਮਦਰ ਪੱਖ ਤੋਂ ਆ। ਆਜੋ ਜੀ, ਸਭ ਤੋਂ ਪਹਿਲਾਂ ਵੀਰ ਹਰਵੇਲ ਸਤਿ ਸ੍ਰੀ ਅਕਾਲ।
ਹਾਂਜੀ ਸੰਧੂ ਸਾਹਿਬ ਜੀ, ਸਤਿ ਸ਼੍ਰੀ ਅਕਾਲ। ਬਾਕੀ ਜਿੰਨੇ ਵੀ Rajsandhu Farming channel ਨੂੰ ਦੇਖ ਰਹੇ ਫੇਸਬੁੱਕ, ਯੂਟਿਊਬ, ਇੰਸਟਾਗ੍ਰਾਮ ਤੇ, ਉਹਨਾਂ ਨੂੰ ਮੇਰੇ ਵੱਲੋਂ ਪਿਆਰ ਭਰੀ ਸਤਿ ਸ਼੍ਰੀ ਅਕਾਲ। ਹੋਰ ਆਸਾ ਠੀਕ ਠਾਕ?
ਬਹੁਤ ਵਧੀਆ ਵੀਰ ਹਰਵੇਲ, ਠੀਕ ਆ ਜੀ।
ਵਧੀਆ, ਕਿਰਪਾ ਵਾਹਿਗੁਰੂ ਦੀ ਮਿਹਰ।
ਅੱਛਾ ਹਰਵੇਲ ਵੀਰੇ, ਬਹੁਤ ਖੂਬਸੂਰਤ ਇੱਕ ਆਪਣੇ ਕੋਲ ਜਿਹੜਾ ਇਹ ਨਗ ਵਿਕਾਊ ਅੱਜ niliravi ਦਾ ਮਾਲੀ, ਇਹ ਸੇਲ ਕਰਦੇ ਪਏ ਜੇ?
ਬਿਲਕੁਲ ਸੰਧੂ ਸਾਹਿਬ, ਬਿਲਕੁਲ ਜੀ ਸੰਧੂ ਸਾਹਿਬ, ਸੇਲ ਵਾਸਤੇ ਅਵੇਲੇਬਲ ਹੈ ਇਸ ਟਾਈਮ।
ਠੀਕ ਆ ਜੀ।
ਬਾਕੀ ਇਹਦੀ ਜਿਹੜੀ ਮੋਟੀ ਮੋਟੀ ਆਪਾਂ ਡਿਟੇਲ ਆ ਤੁਹਾਡੇ ਨਾਲ ਸਾਂਝੀ ਕਰਦੇ ਹਾਂ।
ਹਾਂਜੀ।
ਇਹ ਅਲਬਖਸ਼ ਦਾ ਬੱਚਾ ਵਾ, ਠੀਕ ਹੈ।
ਓਕੇ।
ਅਲਬਖਸ਼ ਆਪਾਂ ਨੂੰ ਸਾਰਿਆਂ ਨੂੰ ਪਤਾ ਕਿ ਜਗਰਾਉਂ ਪੀਡੀਐਫ ਆਲ ਇੰਡੀਆ ਚੈਂਪੀਅਨ ਰਿਹਾ, ਇਹ ਉਹਦਾ ਬੱਚਾ ਵਾ।
ਹਾਂਜੀ ਹਾਂਜੀ।
ਇਹਦਾ ਮਦਰ ਮਿਲਕ ਰਿਕਾਰਡ ਆ ਜਿਹੜਾ ਅਠਾਰਾਂ ਲੀਟਰ ਦਾ ਵਾ।
ਠੀਕ ਹੈ ਜੀ।
ਮਦਰ ਦੀ ਪ੍ਰੋਪਰ ਜਿਹੜੀ ਡਿਟੇਲ ਆ ਉਹ ਆਪਣੇ ਕੋਲੇ ਹੈਗੀ ਆ, ਜੇ ਕਿਸੇ ਨੇ ਆਪਣੇ ਤੋਂ ਲੈਣੀ ਹੋਵੇ ਤਾਂ ਆਪਾਂ ਉਹ ਵੀ ਸਾਂਝੀ ਕਰਾਂਗੇ, ਠੀਕ ਹੈ ਜੀ।
ਹੂੰ, ਠੀਕ ਹੈ ਜੀ। ਅੱਛਾ ਹਰਵੇਲ ਭਾਈ, ਇਹਦੀ ਉਮਰ ਹੁਣ ਕਿੰਨੀ ਕੁ ਹੋ ਗਈ ਮਾਲੀ ਦੀ?
ਬਾਕੀ ਕੋਈ ਇਹ ਕੰਨੀਆਂ ਵਾਲੀਆਂ ਜਿਹੜੀਆਂ ਬਰਾਬਰ ਕਰਨ ਦਿਆ ਵਾ, ਲਗਭਗ ਪੰਜ ਸਾਲ ਦੇ ਅਰਾਊਂਡ ਹੋਊਗਾ, ਪੰਜ ਪੌਣੇ ਪੰਜ ਸਾਲ ਦਾ ਹੋਊਗਾ।
ਹਾਂਜੀ ਹਾਂਜੀ। ਠੀਕ ਹੈ ਜੀ। ਅੱਛਾ।
ਤੇ ਬਹੁਤ ਠੰਡਾ ਧੀਰਾ ਵਾ, ਬਿਲਕੁਲ ਰੇੜੇ ਤੇ ਲੱਗਾ ਵਾ।
ਹਾਂ। ਅੱਛਾ ਜੀ।
ਕੱਲੀ ਕੱਲੀ ਇਹਦੀ ਜਿਹੜੀ ਆਪਾਂ ਬਰੀਡ ਦੀ ਗੱਲ ਕਰੀਏ ਤਾਂ ਇਹਦੇ ਜਿਹੜੇ ਬੱਚੇ ਆ ਉਹ ਵੀ ਬਹੁਤ ਟੌਪ ਦੇ ਆਏ ਸੰਧੂ ਸਾਹਿਬ।
ਹੂੰ,
ਹੋ ਸਕਦਾ ਕਿ ਆਉਣ ਵਾਲੇ ਸਮੇਂ ਦੇ ਵਿੱਚ ਜਿਹੜੀਆਂ ਇਹਦੀਆਂ ਝੋਟੀਆਂ ਚੰਗਾ ਦੁੱਧ ਚਵਾਉਣ, ਠੀਕ ਆ।
ਠੀਕ ਹੈ ਜੀ।
ਤਾਂ ਰੱਖਿਆ ਤਾਂ ਆਪਾਂ ਬਰੀਡ ਪਰਪਸ ਨੂੰ ਸੀ, ਘਰ ਵਾਸਤੇ ਲਿਆ ਸੀ, ਪਰ ਸੰਧੂ ਸਾਹਿਬ ਤਕਰੀਬਨ ਜਿਹੜੀ ਸਾਰ ਆ ਉਹ ਹਰ ਇੱਕ ਨੂੰ ਨਹੀਂ ਹੁੰਦੀ ਇਹਨਾਂ ਚੀਜ਼ਾਂ ਦੀ, ਹੈਨਾ।
ਹਾਂਜੀ। ਹੂੰ
ਤਾਂ ਜੇ ਕੋਈ ਭੈਣ ਭਰਾ ਜੰਪ ਕਰਾਉਂਦਾ ਤਾਂ ਉਹ ਮਾੜੇ ਮੋੜ ਕੋਲੋਂ ਕਰਾ ਕੇ, ਹਨਾ, ਇੱਕ ਆਪਣਾ ਜਿਵੇਂ ਟਾਈਮ ਪਾਸ ਜਾਂ ਦੁੱਧ, ਉਹਨਾਂ ਅੱਗੇ ਬਰੀਡ ਤੇ ਕੋਈ ਮਤਲਬ ਨਹੀਂ, ਬਹੁਤ ਲੋਕਾਂ ਨੂੰ ਘੱਟ ਅਵੇਅਰ ਜਾਗਰੂਕ ਨਹੀਂ ਹੈਗੇ ਲੋਕ, ਠੀਕ ਆ।
ਹੂੰ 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 ਹੂੰ
ਤਾਂ ਜੇ ਆਪਾਂ ਦੇਖੀਏ ਇਹਦੇ ਵਿੱਚੋਂ ਚੰਗੇ ਬੱਚੇ ਲਏ ਜਾਣ ਤਾਂ ਚੰਗਾ ਬਰੀਡ ਤੇ ਕੰਮ ਕੀਤਾ ਜਾਵੇ, ਕਿਤੇ ਵੀ ਜਾਵੇ।
ਹੂੰ ਹੂੰ ਠੀਕ ਹੈ ਜੀ।
ਠੀਕ ਹੈ, ਕਿਤੇ ਵੀ ਇਹ ਜਾਵੇ ਤਾਂ ਜਿਹੜਾ ਜਿਹੜੇ ਏਰੀਏ ਦੇ ਵਿੱਚ ਲੋਕਾਂ ਨੂੰ ਇਹਨਾਂ ਚੀਜ਼ਾਂ ਦੀ ਸਾਰ ਆ ਤਾਂ ਜ਼ਰੂਰ ਆਪਣੇ ਨਾਲ ਕੰਟੈਕਟ ਕਰ ਸਕਦੇ, ਜਾਂ ਕੋਈ ਸ਼ੌਂਕ ਨਾਲ ਰੱਖਣਾ ਚਾਹੁੰਦਾ, ਠੀਕ ਆ, ਤੇ ਆਪਾਂ ਜਿਹੜਾ ਇਹ ਸੇਲ ਵਾਸਤੇ ਹਾਂ ਮਤਲਬ ਰੈਡੀ ਆ।
ਹਾਂਜੀ। ਠੀਕ ਹੈ ਜੀ। ਲਓ ਵੀ ਦੋਸਤੋ, ਸੇਲ ਦੇ ਲਈ ਅਵੇਲੇਬਲ ਆ, ਮਾਲੀ ਦੀ ਪੂਰੀ ਡਿਟੇਲ ਤੁਹਾਨੂੰ ਮਿਲ ਗਈ ਆ। ਸੋ ਫੋਟੋ ਵੀ ਜਿਹੜੀਆਂ ਇਸ ਦੀ ਮਦਰ ਦੀਆਂ ਤੁਹਾਨੂੰ ਪ੍ਰੋਵਾਈਡ ਆ ਵੀਰ ਹਰਵੇਲ ਕਰਵਾ ਦੂਗਾ। ਫੋਟੋ ਵੀ ਇਹਦੀ ਮਦਰ ਦੀਆਂ ਕੋਲ ਆ। niliravi ਚੰਗੀ ਮੱਝ ਦੇ ਪੇਟੋਂ ਦੋਸਤੋ ਜਿਹੜਾ ਇਹ ਬੱਚਾ ਆਇਆ ਤੇ ਬਾਪ ਵਾਲੇ ਪੱਖ ਤੋਂ ਇਹ ਅਲਬਖਸ਼ ਸਾਹਣ ਦਾ ਜਿਹੜਾ ਬੱਚਾ ਹੈ, ਠੀਕ ਹੈ ਜੀ। ਤੇ ਕੱਦ ਕਾਠ ਹਾਈਟ ਬਹੁਤ ਸੋਹਣੀ ਹੈ ਮਾਲੀ ਦੀ, ਚੈਸਟ ਚੁਸਤੀ ਕਰਾਂ ਦਾ ਵੈਸੇ ਪੂਰਾ ਸਾਫ਼ ਆ ਤੇ ਲੰਬਾਈ ਦੇ ਵਿੱਚ ਪੂਛ ਆ, ਠੀਕ ਹੈ ਜੀ।
ਬਿਊਟੀ ਬਹੁਤ ਜ਼ਿਆਦਾ ਹੈ, ਲੰਬਾਈ ਚੰਗੀ ਆ, ਬਾਕੀ ਮਾਰਕਿੰਗ ਬਹੁਤ ਸੋਹਣੀ ਹੈ। ਇਹਦੀਆਂ ਜਿਹੜੀਆਂ ਜਰਾਬਾਂ ਨੇ ਬਿਲਕੁਲ ਬਰਾਬਰ ਘੜ ਘੜ ਕੇ ਪ੍ਰਮਾਤਮਾ ਵੱਲੋਂ, ਕੋਈ ਵੱਧ ਘੱਟ ਨਹੀਂ ਆ।
ਹਾਂਜੀ
ਠੀਕ ਹੈ ਜੀ। ਤਾਂ ਬਿਲਕੁਲ ਜਿਹੜੀ ਧੁੰਨ ਤੇ ਨਿਸ਼ਾਨ ਆ, ਬਿਲਕੁਲ ਜਿਹੜੀਆਂ ਸੰਧੂ ਸਾਹਿਬ ਝੋਟੀਆਂ ਹੋਣਗੀਆਂ ਉਹਨਾਂ ਦੀ ਸੂਹ ਤੇ ਨਿਸ਼ਾਨ ਜਾਊਗਾ।
ਹਾਂਜੀ। ਹੂੰ
ਧੁੱਪ ਦੇ ਵਿੱਚ ਤਾਂ ਕਰਮਾਂ ਵਾਲਾ ਐਂ ਚਮਕਦਾ, ਕੱਲੀ ਕੱਲੀ ਨਾੜ ਸੰਧੂ ਸਾਹਿਬ ਇਹਦੀ ਜਿਹੜੀ ਜੱਗ ਕੇ ਬਾਹਰ ਆ ਜਾਂਦੀ ਹੈ।
ਹੂੰ ਲਓ ਜੀ,
ਇਸ ਤਰ੍ਹਾਂ ਨਾ ਜਿਵੇਂ ਚੰਗਾ ਭਲਵਾਨ ਬਾਡੀ ਬਿਲਡਰ ਜਿਮ ਲਾਉਣ ਤੋਂ ਬਾਅਦ ਆ ਕੱਲੀ ਕੱਲੀ ਚੀਜ਼ ਜਗਦੀ ਹੈ ਹਨਾ, ਤਾਂ ਇਦਾਂ ਇਹਦਾ ਥੋੜਾ ਤੁਰਨ ਤੋਂ ਬਾਅਦ ਆ ਜਿਹੜਾ ਸਰੀਰ ਆ ਬਿਲਕੁਲ ਗਰਮੀ ਦੇ ਵਿੱਚ ਆ ਕੇ ਤਾਂ ਕੱਲੀ ਕੱਲੀ ਨਸ ਜਿਹੜੀ ਬਾਹਰ ਆਉਂਦੀ ਹੈ ਇਹਦੀ।
ਆ ਠੀਕ ਹੈ ਜੀ। ਹੂੰ ਹੂੰ ਠੀਕ ਹੈ ਜੀ। ਲਓ ਜੀ, ਸੋ ਕਰੈਕਟਰ ਮਾਰਕਿੰਗ ਵਾਈਜ਼ ਦੋਸਤੋ ਵੇਖੀਏ ਤੇ ਮਾਲੀ ਬਹੁਤ ਜ਼ਿਆਦਾ ਖੂਬਸੂਰਤ ਆ, ਵੇਲ ਵੂਲ ਦਾ ਸੋਹਣਾ, ਠੀਕ ਹੈ ਜੀ। ਤੇ ਉਮਰ ਪੱਖੋਂ ਜੇਕਰ ਵੇਖੀਏ ਤੇ ਕੰਨੀ ਵਾਲੇ ਦੰਦ ਬਰਾਬਰ ਕਰਦਾ ਪਿਆ, ਠੀਕ ਹੈ ਜੀ।
ਬਿਊਟੀ ਬਹੁਤ ਜ਼ਿਆਦੀ,
ਤੇ ਪੰਜ ਕੁ ਸਾਲ ਦੇ ਨੇੜੇ ਤੇੜੇ ਕੋਈ ਵੀਰ ਦੀ ਉਮਰ ਤੁਸੀਂ ਮੰਨ ਸਕਦੇ ਹੋ, ਠੀਕ ਆ। ਆਵਾਜ਼ ਬੂਝ ਵੈਸੇ ਕੱਟਿਆਂ ਵਾਲੀ ਆ, ਜਿੱਦਾਂ ਆਪਾਂ ਨਾਰਮਲ ਇੱਕ ਦੋਂਦੇ ਚੌਕੇ ਕੱਟਿਆਂ ਦੀ ਗੱਲ ਕਰਦੇ ਆ, ਆਵਾਜ਼ ਬੂਝ ਜਿਹੜੀ ਕੱਟਿਆਂ ਨਾਲ ਦੀ ਹੁੰਦੀ, ਠੀਕ ਆ।
ਮਾਲੀਆਂ ਵਾਲੀ ਨਹੀਂ ਜੀ। ਜਿਹੜੇ ਪੈਰ ਆ ਸਮਝੋ ਬਿਲਕੁਲ ਹਾਥੀ ਵਾਂਗੂ ਚੌੜੇ, ਜੋ ਨੀਲੀ ਦੀ ਮਤਲਬ ਅਸਲ ਬਰੀਡ ਦੇ ਵਿੱਚ ਆਉਂਦੇ ਨੇ।
ਹਾਂ ਹਾਂ
ਕਿਤੇ ਨਾ ਕਿਤੇ ਜਿਹੜੀਆਂ ਮੋਹਰਾਂ ਨਾਲ ਕ੍ਰਾਸ ਹੋਈਆਂ ਹੁੰਦੀਆਂ ਮੱਝਾਂ ਨੀਲੀ ਦੇ ਵਿੱਚੋਂ ਆਉਂਦੀਆਂ, ਉਹਦਾ ਪੈਰ ਛੋਟਾ ਹੋਊਗਾ, ਲੱਤ ਪਤਲੀ ਹੋਊਗੀ, ਠੀਕ ਹੈ, ਤੇ ਉੱਚੀਆਂ ਲੰਬੀਆਂ ਹੋਣਗੀਆਂ।
ਹੂੰ ਹੂੰ ਹੂੰ
ਅਸਲ ਦੇ ਵਿੱਚ ਜਿਹੜੀ ਨੀਲੀ ਦੀ ਬਰੀਡ ਆ ਲੰਬਾਈ ਵੱਧ, ਬਿਲਕੁਲ ਕਹਿੰਦੇ ਹੁੰਦੇ ਨਾ ਰੇਲ ਦੇ ਇੰਜਣ ਵਾਂਗੂ ਜਿਵੇਂ ਹਨਾ, ਤੇ ਬਿਲਕੁਲ ਉਹ ਚੀਜ਼ ਹੈ, ਬੰਬਾ ਵਾ, ਹਾਥੀਆਂ ਵਰਗੇ ਦੇ ਪੈਰ ਆ।
ਹੂੰ ਹੂੰ ਬਿਲਕੁਲ ਜੀ, ਬਿਲਕੁਲ ਬਿਲਕੁਲ। ਲਓ ਵੀ ਦੋਸਤੋ, ਬਹੁਤ ਪਿਆਰੀ ਚੰਗੀ ਸੋਹਣੀ ਸ਼ੇਪ ਦੇ ਵਿੱਚ, ਠੀਕ ਆ। ਬਾਕੀ ਪੂਰਾ ਬਾਡੀ ਸਟਰਕਚਰ ਤੁਸੀਂ ਵੇਖ ਲਿਆ।
ਸੰਧੂ ਸਾਹਿਬ ਨੌ ਫੁੱਟ ਦੇ ਨੀਅਰ ਅਬਾਊਟ ਹੋਊਗਾ ਲੰਬਾ, ਨੌ ਸਾਢੇ ਨੌ ਫੁੱਟ ਦੀ ਲੰਬਾਈ ਇਹਦੀ ਜਿਹੜੀ ਹੋਊਗੀ,
ਹੂੰ ਆ ਬਿਲਕੁਲ ਜੀ।
ਉੱਪਰੋਂ ਪੱਧਰ। ਸੰਧੂ ਸਾਹਿਬ ਇੰਨਾ ਕੁ ਠੰਡਾ ਕਿ ਉੱਤੇ ਭਾਵੇਂ ਦੋ ਜਾਣੇ ਚੜ੍ਹ ਕੇ ਸਾਰੇ ਪਿੰਡ ਦੀ ਗੇੜੀ ਲੈ ਆਓ, ਇਹ ਨਹੀਂ ਕਿ ਮੱਝਾਂ ਨੂੰ ਵੇਖ ਕੇ ਜਾਂ ਹਨਾ ਕਿਸੇ ਝੋਟੇ ਨੂੰ ਵੇਖ ਕੇ ਭੱਜੂਗਾ।
ਹੂੰ ਹੂੰ
ਫਿਰ ਸੰਧੂ ਸਾਹਿਬ ਇਹਦੇ 'ਚ ਸਭ ਤੋਂ ਖਾਸੀਅਤ ਆ ਕਿ ਜਦੋਂ ਇਹ ਪਸ਼ੂ ਤੇ ਜੰਪ ਕਰਾਉਂਦੇ ਆਪਾਂ ਤਾਂ ਤਕਰੀਬਨ ਕਰਮਾਂ ਵਾਲਾ ਇੰਨਾ ਵਧੀਆ ਕਿ ਸੌ ਦੇ ਵਿੱਚੋਂ ਜੇ ਆਪਾਂ ਦਸ ਪਸ਼ੂ ਆ ਨਾ, ਤੇ ਦਸਾਂ ਦੇ ਵਿੱਚੋਂ ਦਸ ਦਸ ਦੇ ਦਸ ਹੀ ਪਸ਼ੂ ਜਿਹੜੇ ਜੰਪ ਲਾ ਕੇ ਹੀ ਹਟੂਗਾ, ਉਵੇਂ ਨਹੀਂ।
ਹੂੰ ਹੂੰ ਲਓ ਵੀ ਦੋਸਤੋ, ਠੀਕ ਆ। ਸੋ ਪੂਰਾ ਪਲਿਆ ਪਲੀਤਾ ਦੋਸਤੋ ਮਾਲੀ ਆ, ਪੂਰਾ ਸਿਹਤਮੰਦ ਆ, ਫੁੱਲ ਵਜਨ ਲੋਡ ਦੇ ਵਿੱਚ ਆ। ਸੋ ਕੋਈ ਵੀ ਮੇਰਾ ਵੀਰ ਖਾਸ ਤੌਰ ਤੇ ਕੋਈ ਬਰੀਡ ਪਰਪਸ ਉੱਪਰ ਕੋਈ ਕੰਮ ਕਰਨਾ ਚਾਹੁੰਦਾ ਤੇ ਮਾਲ ਦੇ ਵਿੱਚ ਰੱਖਣਾ ਚਾਹੁੰਦਾ, ਤੁਸੀਂ ਜ਼ਰੂਰ ਖਰੀਦਦਾਰੀ ਕਰ ਸਕਦੇ ਜੇ, ਠੀਕ ਆ ਜੀ। ਮਾਲੀ ਅੱਜ ਦੇ ਸਮੇਂ ਜਿਹੜਾ ਇਹ ਵਿਕਾਊ ਆ ਵੀਰ ਹਰਵੇਲ ਦੇ ਫਾਰਮ ਤੋਂ, ਠੀਕ ਆ ਜੀ। ਤੇ ਬਹੁਤ ਸੋਹਣੇ ਬੱਚੇ ਪਾਏ ਆ। ਬਾਕੀ ਅੱਗੇ ਤੁਸੀਂ ਯੂਜ਼ ਕਰੂਗਾ ਕੋਈ ਵੀਰ ਲੈ ਕੇ ਜਾ ਕੇ, ਠੀਕ ਆ ਜੀ, ਤੇ ਤੁਸੀਂ ਹੋਰ ਵਧੇਰੇ ਬੈਟਰ ਦੱਸ ਸਕਦੇ ਜੇ ਆਡੀਅੰਸ ਨੂੰ, ਭੈਣ ਭਰਾਵਾਂ ਨੂੰ। ਤੇ ਚੰਗਾ ਮਾਲੀ ਆ ਹਰਵੇਲ। ਇਹਦਾ ਮੁੱਲ ਕੀ ਰੱਖਿਆ ਵੀਰੇ, ਕੀ ਡਿਮਾਂਡ ਕਰਦੇ ਜੀ?
ਸੰਧੂ ਸਾਹਿਬ, ਡਿਮਾਂਡ ਲੈ ਦੇ ਵਾਲੀ ਗੱਲ ਹੋਊਗੀ, ਸਿਰਫ ਵਿੱਚੋਂ ਛੋੜ ਛੱਪਾ ਹੋਊਗਾ।
ਹਾਂਜੀ।
ਮੁੱਲ ਇਹਦਾ ਇੱਕ ਸਤਾਰਾਂ, ਵਿੱਚੋਂ ਮਾਨਤਾਨ ਹੋ ਜੂ ਥੋੜਾ।
ਇੱਕ ਸਤਾਰਾਂ ਚੋਂ?
ਬਿਲਕੁਲ ਜੀ।
ਠੀਕ ਹੈ ਜੀ। ਲਓ ਜੀ, ਇੱਕ ਲੱਖ ਸਤਾਰਾਂ ਹਜ਼ਾਰ ਦੋਸਤੋ ਇਹਦੀ ਅੱਜ ਡਿਮਾਂਡ ਵੀਰ ਕਰਦਾ ਪਿਆ ਤੇ ਵਿੱਚੋਂ ਛੋੜ ਛੱਪਾ ਹੋ ਜਾਊਗਾ। ਮੌਕੇ ਤੇ ਤੁਸੀਂ ਸੌਦਾ ਕਰਨ ਲੱਗੇ ਤੇ ਜੋ ਵੀ ਆ ਤਾਲਮੇਲ ਜਿੱਥੇ ਕੁ ਬਹਿੰਦਾ ਹੋਇਆ ਉੱਥੇ ਬਿਠਾ ਲਿਓ, ਠੀਕ ਆ। ਸੋ ਮਾਲੀ ਬਹੁਤ ਪਿਆਰਾ, ਚੰਗੀ ਸੋਹਣੀ ਵੇਲ ਬੂਲ ਆ ਤੇ ਬਹੁਤ ਵਧੀਆ ਚੰਗੇ ਫਿਗਰ ਦੇ ਵਿੱਚ ਆ, ਚੰਗੇ ਬਾਡੀ ਮੇਨਟੇਨੈਂਸ ਆ, ਠੀਕ ਆ ਜੀ। ਤੇ ਪੂਰਾ ਜੰਮਿਆ ਪਲਿਆ ਪੂਰਾ, ਤੇ ਬਹੁਤ ਵਧੀਆ ਚੰਗਾ ਚਾਰੂ ਆ ਤੇ ਠੰਡਾ ਧੀਰਾ ਬਹੁਤ ਆ, ਠੀਕ ਆ ਜੀ।
ਚਾਰੂ ਬਹੁਤ ਆ,
ਸੀਲ ਤੇ ਠੰਡਾ ਧੀਰਾ ਹੈ। ਤੇ ਜਿੱਦਾਂ ਕਿ ਪਸ਼ੂ ਜੇਕਰ ਮਾਲੀਆਂ ਦੀ ਗੱਲ ਕਰੀਏ, ਮੱਝਾਂ ਤੇ ਲੱਗਣ ਤੋਂ ਬਾਅਦ ਕਿਤੇ ਨਾ ਕਿਤੇ ਗਰਮੀ ਵਿੱਚ ਆ ਜਾਂਦੇ ਆ ਤੇ ਕੋਈ ਗਰਮ ਸ਼ਰਤ ਨਹੀਂਗਾ, ਠੀਕ ਆ ਜੀ।
ਗਰਮ ਹੋ ਜਾਂਦੇ ਆ। ਬਿਲਕੁਲ।
ਬਿਲਕੁਲ ਠੰਡਾ ਧੀਰਾ ਮਾਲੀ ਆ। ਤੇ ਰੇਟ ਤੁਹਾਨੂੰ ਦੱਸ ਦਿੱਤਾ, ਬਾਕੀ ਨੰਬਰ ਵੀਰ ਹਰਵੇਲ ਦੇ ਆਪਾਂ ਲੈ ਲੈਂਦੇ ਆ ਜਿਨ੍ਹਾਂ ਤੇ ਤੁਸੀਂ ਕਾਲ ਕਰਨੀ ਆ। ਹਰਵੇਲ, ਨੰਬਰ ਬੋਲੋ ਵੀਰ ਇੱਕ।
ਨੜਿਨਵੇਂ ਜ਼ੀਰੋ ਤਿੰਨ ਬਾਸੀ ਜ਼ੀਰੋ ਪੱਚੀ, ਨੌਂ ਨੌਂ ਜ਼ੀਰੋ ਛੇ ਤਿੰਨ ਅੱਠ ਦੋ ਜ਼ੀਰੋ ਦੋ ਪੰਜ।
ਠੀਕ ਹੈ ਜੀ। ਲਓ ਵੀ ਦੋਸਤੋ, ਫਿਲਹਾਲ ਅੱਜ ਇਸ ਕਵਰੇਜ ਦੇ ਵਿੱਚ ਇੰਨਾ ਸੀਗਾ। ਮਿਲਦੇ ਆ ਇੱਕ ਨਵੀਂ ਅਪਡੇਟ ਦੇ ਨਾਲ। ਸਾਰੇ ਵੀਰਾਂ ਭਰਾਵਾਂ ਨੂੰ ਸਤਿ ਸ਼੍ਰੀ ਅਕਾਲ ਜੀ।
ਪਤਾ।